ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਜ ਗਰੀਬ ਤੇ ਪੰਜ ਅਮੀਰ ਦੇਸ਼ਾਂ ਦੇ ਬਾਰੇ। ਇਹ ਵੀਡੀਓ ਦੇ ਨਾਲ ਤੁਹਾਨੂੰ ਸਮਝਣ ਵਿੱਚ ਸੌਖਾ ਹੋਵੇਗਾ ਕਿ ਇਹ ਜੋ ਦੇਸ਼ ਹਨ, ਆਪਣੇ ਕਿਸ ਖੇਤਰ ਤੇ ਆਧਾਰਿਤ ਹਨ, ਜੋ ਇਹਨਾਂ ਨੂੰ ਕਮਜ਼ੋਰ ਅਤੇ ਸ਼ਕਤੀਸ਼ਾਲੀ ਬਣਾਉਂਦਾ ਹੈ। ਤਾਂ ਚੱਲਦੇ ਹਾਂ ਵੀਡੀਓ ਦੇ ਵੱਲ, ਅਖੀਰ ਤੱਕ ਜੁੜੇ ਰਹੋ। ਤਾਂ ਮਿੱਤਰੋ, ਸ਼ੁਰੂਆਤ ਕਰਦੇ ਹਾਂ ਆਪਾਂ ਪੰਜ ਅਮੀਰ ਦੇਸ਼ਾਂ ਦੇ ਬਾਰੇ ਤੇ ਉਹਨਾਂ ਦੀ ਆਰਥਿਕਤਾ ਜਿਸ ਤੇ ਨਿਰਭਰ ਹੈ, ਉਹ ਖੇਤਰਾਂ ਦੇ ਬਾਰੇ ਤੁਹਾਨੂੰ ਦੱਸਾਂਗੇ। ਤਾਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਜੀ ਕਤਰ। ਕਤਰ ਦੀ ਜੋ ਪਰ ਕੈਪੀਟਾ GDP ਹੈ, ਉਹ 80,000 ਡਾਲਰ ਪਲੱਸ ਹੈ ਤੇ ਇਹ ਤੇਲ ਦਾ ਸਭ ਤੋਂ ਵੱਡਾ ਉਤਪਾਦਕ ਮੰਨਿਆ ਜਾਂਦਾ ਹੈ ਦੁਨੀਆ ਦੇ ਵਿੱਚ। ਇਹ ਦੇਸ਼ ਦੀ ਜੋ ਆਰਥਿਕਤਾ ਹੈ, ਜੋ ਸਭ ਤੋਂ ਜ਼ਿਆਦਾ ਨਿਰਭਰ ਹੈ ਤੇਲ ਦੇ ਉੱਤੇ, ਪੈਟਰੋਲੀਅਮ ਦੇ ਉੱਤੇ ਤੇ ਜੋ ਇਸ ਦੀ ਨੈਚੁਰਲ ਗੈਸ ਹੈ ਉਹਦੇ ਉੱਤੇ। ਅਮੀਰ ਦੇਸ਼ਾਂ ਦੀ ਸੂਚੀ ਵਿੱਚ ਦੂਜੇ ਨੰਬਰ ਤੇ ਆਉਂਦਾ ਜੀ ਲਕਸਮਬਰਗ। ਲਕਸਮਬਰਗ ਦੀ ਜੋ ਪਰ ਕੈਪੀਟਾ GDP ਹੈ, ਉਹ 1,20,000 ਡਾਲਰ ਤੋਂ ਪਾਰ ਹੈ। ਲਕਸਮਬਰਗ ਆਪਣੀ ਫਾਈਨਾਂਸ਼ੀਅਲ ਸਰਵਿਸਿਜ਼ ਹੋ ਗਈਆਂ, IT services ਹੋ ਗਈਆਂ ਤੇ ਬੈਂਕਿੰਗ ਸਰਵਿਸਿਜ਼ ਨੇ, ਉਹ ਇਸ ਨੂੰ ਦੁਨੀਆ ਦੇ ਵਿੱਚ ਦੂਜੇ ਨੰਬਰ ਤੇ ਅਮੀਰ ਦੇਸ਼ ਬਣਾਉਂਦਾ ਹੈ, ਜੋ ਕਿ ਸਾਰਾ ਦੇਸ਼ ਇਸ ਤੇ ਡਿਪੈਂਡੈਂਟ ਹੈ। ਉਸ ਤੋਂ ਬਾਅਦ ਇਸ ਨੂੰ ਦੁਨੀਆ ਦਾ ਸਭ ਤੋਂ ਖੁਸ਼ਹਾਲ ਦੇਸ਼ ਵੀ ਮੰਨਿਆ ਜਾਂਦਾ ਹੈ। ਤੀਜੇ ਨੰਬਰ ਤੇ ਆਉਂਦਾ ਹੈ ਦੁਨੀਆ ਦੇ ਉੱਤੇ ਸਵਰਗ ਦੇ ਨਾਂ ਨਾਲ ਜਾਣਿਆ ਜਾਂਦਾ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਦੀ ਪਰ ਕੈਪੀਟਾ GDP ਹੈ 90,000 ਪਲੱਸ। ਇਹ ਮੁੱਖ ਤੌਰ ਤੇ ਡਿਪੈਂਡੈਂਟ ਹੈ ਆਪਣੇ ਫਾਈਨਾਂਸ਼ੀਅਲ ਸਰਵਿਸਿਜ਼ ਲਈ ਤੇ ਬਾਕੀ ਬੈਂਕਿੰਗ ਸਰਵਿਸਿਜ਼ ਲਈ। ਜਿਵੇਂ ਆਪਾਂ ਕਿ ਸੁਣਦੇ ਹਾਂ ਕਿ ਜ਼ਿਆਦਾਤਰ ਲੋਕ ਸਵਿਸ ਬੈਂਕ ਵਿੱਚ ਆਪਣਾ ਅਕਾਊਂਟ ਖੁਲਾਉਂਦੇ ਹਨ, ਉੱਥੇ ਆਪਣੇ ਪੈਸਾ ਇਨਵੈਸਟ ਕਰਦੇ ਹਨ, ਤਾਂ ਉਸ ਕਰਕੇ ਇਸ ਦੇਸ਼ ਨੂੰ ਵਧੀਆ ਫਾਇਦਾ ਹੁੰਦਾ ਹੈ ਉਸ ਦੇ ਨਾਲ। ਚੌਥੇ ਨੰਬਰ ਤੇ ਆਉਂਦਾ ਹੈ ਜੀ ਨਾਰਵੇ। ਨਾਰਵੇ ਦੀ ਪਰ ਕੈਪੀਟਾ GDP ਹੈ 75,000 ਡਾਲਰ ਪਲੱਸ ਤੇ ਇਹ ਸਭ ਤੋਂ ਜ਼ਿਆਦਾ ਡਿਪੈਂਡੈਂਟ ਆਪਣੇ ਨੈਚੁਰਲ ਰਿਸੋਰਸਸ, ਯਾਨੀ ਕਿ ਨੈਚੁਰਲ ਪ੍ਰਾਕ੍ਰਿਤਿਕ ਗੈਸ ਤੇ ਪ੍ਰਾਕ੍ਰਿਤਿਕ ਤੇਲ ਜੋ ਇਸ ਦੀ ਧਰਤੀ ਚੋਂ ਨਿਕਲਦਾ ਹੈ, ਉਸ ਤੇ ਡਿਪੈਂਡੈਂਟ ਹੈ। ਤੇ ਇਸ ਦੀ ਜੋ ਫਿਸ਼ਿੰਗ ਇੰਡਸਟਰੀ ਹੈ, ਉਸ ਨੂੰ ਵੀ ਬਹੁਤ ਖਾਸ ਮੰਨਿਆ ਜਾਂਦਾ ਹੈ, ਜੋ ਕਿ ਇਸ ਕੰਟਰੀ ਦੇ GDP ਨੂੰ ਹੋਰ ਵਧਾਉਂਦੀ ਹੈ। ਨੰਬਰ 5 ਤੇ ਆਉਂਦਾ ਹੈ ਜੀ ਆਇਰਲੈਂਡ। ਆਇਰਲੈਂਡ ਦੀ ਪਰ ਕੈਪੀਟਾ GDP ਵੀ 75,000 ਪਲੱਸ, ਯਾਨੀ ਕਿ 75,000 US dollar ਤੋਂ ਜ਼ਿਆਦਾ ਹੈ ਤੇ ਇਹ ਮੁੱਖ ਤੌਰ ਤੇ ਆਪਣੇ ਮੈਡੀਕਲ ਖੇਤਰ ਤੇ ਉਸ ਤੋਂ ਬਾਅਦ ਟੈਕਨੋਲੋਜੀ ਖੇਤਰ ਤੇ ਨਿਰਭਰ ਕਰਦੀ ਹੈ। ਤਾਂ ਦੋਸਤੋ, ਇਹ ਸਨ ਪੰਜ ਅਮੀਰ ਦੇਸ਼ ਤੇ ਹੁਣ ਆਪਾਂ ਚੱਲਦੇ ਹਾਂ ਪੰਜ ਦੁਨੀਆ ਦੇ ਸਭ ਤੋਂ ਗਰੀਬ ਦੇਸ਼ਾਂ ਵੱਲ। ਦੁਨੀਆ ਦਾ ਸਭ ਤੋਂ ਗਰੀਬ ਦੇਸ਼ ਮੰਨਿਆ ਜਾਂਦਾ ਹੈ ਬਰੂੰਦੀ। ਬਰੂੰਦੀ, ਜਿਸ ਦੀ ਕਿ ਪਰ ਕੈਪੀਟਾ GDP ਸਿਰਫ 265 ਡਾਲਰ ਹੈ ਤੇ ਇਹ ਦੇਸ਼ ਹੈ ਆਪਣੀ ਖੇਤੀਬਾੜੀ ਦੇ ਉੱਤੇ ਜ਼ਿਆਦਾਤਰ ਨਿਰਭਰ ਕਰਦਾ ਹੈ। ਇਸ ਵਿੱਚ ਕੌਫੀ ਅਤੇ ਚਾਹ ਦੀ ਖੇਤੀਬਾੜੀ ਕੀਤੀ ਜਾਂਦੀ ਹੈ।
ਇਸ ਦੇ ਆਰਥਿਕ ਸੰਕਟ ਹੋਣ ਕਰਕੇ ਇਸ ਦੇਸ਼ ਦੀ ਜੋ ਇਕਨੋਮੀ ਹੈ, ਜੋ ਗਰੋਥ ਹੈ, ਉਹ ਨਹੀਂ ਹੋ ਰਹੀ। ਇਸ ਕਰਕੇ ਇਸ ਦੇਸ਼ ਨੂੰ ਸਭ ਤੋਂ ਗਰੀਬ ਦੇਸ਼ ਮੰਨਿਆ ਜਾਂਦਾ ਹੈ। ਹਾਂਜੀ, ਤਾਂ ਗਰੀਬ ਦੇਸ਼ਾਂ ਦੀ ਸੂਚੀ ਵਿੱਚ ਨੰਬਰ 2 ਤੇ ਆਉਂਦਾ ਹੈ ਦੱਖਣੀ ਸੁਡਾਨ, ਯਾਨੀ ਕਿ ਸਾਊਥ ਸੁਡਾਨ। ਇਹ ਦੇਸ਼ ਦੀ ਪਰ ਕੈਪੀਟਾ GDP ਸਿਰਫ $300 ਪਲੱਸ ਹੈ। ਤਾਂ ਇਹ ਦੇਸ਼ ਜ਼ਿਆਦਾਤਰ ਨਿਰਭਰ ਹੈ ਆਪਣੇ ਤੇਲ ਉਤਪਾਦਨ ਦੇ ਕਰਕੇ। ਇਸ ਦੇਸ਼ ਵਿੱਚ ਲਗਾਤਾਰ ਜੰਗਾਂ ਹੁੰਦੀਆਂ ਹਨ ਤੇ ਜੰਗਾਂ ਦੇ ਹੋਣ ਕਰਕੇ ਇਹ ਦੇਸ਼ ਦੀ ਜੋ ਆਰਥਿਕਤਾ ਹੈ, ਉਹ ਥੱਲੇ ਦੀ ਥੱਲੇ ਜਾ ਰਹੀ ਹੈ, ਉੱਪਰ ਜਾਣ ਦੀ ਬਜਾਏ। ਹਾਂਜੀ, ਤਾਂ ਗਰੀਬ ਦੇਸ਼ਾਂ ਦੀ ਸੂਚੀ 'ਚ ਨੰਬਰ 3 ਤੇ ਆਉਂਦਾ ਹੈ ਜੀ ਮਲਾਵੀ। ਮਲਾਵੀ, ਜਿਸ ਦੀ ਕਿ ਪਰ ਕੈਪੀਟਾ GDP ਸਿਰਫ $500 ਹੈ ਤੇ ਇਹ ਦੇਸ਼ ਸਭ ਤੋਂ ਜ਼ਿਆਦਾ ਨਿਰਭਰ ਹੈ ਆਪਣੀ ਖੇਤੀਬਾੜੀ ਵਿੱਚ। ਇੱਥੇ ਮੱਕੀ ਤੇ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਇਸ ਦੇਸ਼ ਦੀ ਜੋ ਖੇਤੀਬਾੜੀ ਹੈ, ਉਹ ਅੱਜ ਕੱਲ੍ਹ ਮੰਦੀ ਵਿੱਚ ਚੱਲ ਰਹੀ ਹੈ, ਜਿਸ ਕਰਕੇ ਇਸ ਦੇਸ਼ ਦੀ ਜੋ ਆਰਥਿਕਤਾ ਹੈ, ਉਹ ਥੱਲੇ ਦੀ ਥੱਲੇ ਫੇਰ ਜਾ ਰਹੀ ਹੈ। ਨੰਬਰ 4 ਤੇ ਆਉਂਦਾ ਹੈ ਜੀ ਸਿਆਰਾ ਲਿਓਨ। ਸਿਆਰਾ ਲਿਓਨ ਜੇ ਆਪਾਂ ਗੱਲ ਕਰੀਏ ਤਾਂ ਉਸ ਦੀ ਪਰ ਕੈਪੀਟਾ GDP ਹੈ $600 ਤੇ ਇਹ ਦੇਸ਼ ਵਿੱਚ ਸੋਨੇ ਤੇ ਹੀਰਿਆਂ ਦਾ ਜੋ ਉਤਪਾਦਨ ਕੀਤਾ ਜਾਂਦਾ ਹੈ। ਤੇ ਫਿਰ ਵੀ ਆਪਾਂ ਦੇਖੀਏ ਤਾਂ ਇਸ ਦੇਸ਼ ਦੇ ਜੋ ਆਰਥਿਕ ਕਾਨੂੰਨ ਹਨ, ਨਿਯਮ ਹਨ, ਉਸ ਦੇ ਕਰਕੇ ਤੇ ਦੂਜਾ ਜੋ ਪੋਲੀਟੀਕਲ ਟੈਂਸ਼ਨਸ ਨੇ, ਉਹਨਾਂ ਦੇ ਕਰਕੇ ਇਹ ਦੇਸ਼ ਗਰੀਬੀ ਦੇ ਵੱਲ ਜਾ ਰਿਹਾ ਹੈ ਤੇ ਇਹ ਦੇਸ਼ ਦਿਨ ਬਰ ਦਿਨ ਖਤਮ ਹੋ ਰਿਹਾ ਹੈ। ਪੰਜਵੇਂ ਨੰਬਰ ਤੇ ਆਉਂਦਾ ਹੈ ਜੀ ਡੈਮੋਕ੍ਰੈਟਿਕ ਰਿਪਬਲਿਕ ਆਫ ਕੋਂਗੋ, ਜਿਸ ਨੂੰ ਕਿ ਕੋਂਗੋ ਵੀ ਕਹਿ ਸਕਦੇ ਆ, ਕੋਂਗੋ ਵੀ ਕਿਹਾ ਜਾਂਦਾ ਹੈ। ਇਸ ਦੀ ਜੋ ਪਰ ਕੈਪੀਟਾ GDP ਹੈ, ਉਹ ਸਿਰਫ $700 ਹੈ ਤੇ ਇਸ ਦੇਸ਼ ਦੇ ਵਿੱਚ ਵੀ ਡਾਇਮੰਡ, ਜਾਣੀ ਕਿ ਹੀਰੇ ਵਰਗੀ ਚੀਜ਼ ਦਾ ਉਤਪਾਦਨ ਕੀਤਾ ਜਾਂਦਾ ਹੈ ਤੇ ਮਾਈਨਿੰਗ ਕੀਤੀ ਜਾਂਦੀ ਹੈ। ਪਰ ਫਿਰ ਵੀ ਇਸ ਦੇਸ਼ ਵਿੱਚ ਜੋ ਜੰਗਾਂ ਚੱਲ ਰਹੀਆਂ ਨੇ ਤੇ ਜੋ ਪੋਲੀਟੀਕਲ ਟੈਂਸ਼ਨਸ ਚੱਲ ਰਹੀਆਂ ਨੇ, ਉਹ ਇਸ ਦੇਸ਼ ਨੂੰ, ਇਸ ਦੇਸ਼ ਦੀ ਜੋ ਆਰਥਿਕਤਾ ਹੈ, ਉਸ ਨੂੰ ਉੱਪਰ ਨਹੀਂ ਉੱਠਣ ਦੇ ਰਹੀਆਂ। ਇਸ ਕਰਕੇ ਇਹ ਦੇਸ਼ ਵੀ ਗਰੀਬ ਦੇਸ਼ਾਂ ਦੇ ਵਿੱਚ ਗਿਣਿਆ ਜਾਂਦਾ ਹੈ। ਹਾਂਜੀ, ਤਾਂ ਇਹ ਸੂਚੀ ਸੀ ਪੰਜ ਅਮੀਰ ਤੇ ਪੰਜ ਗਰੀਬ ਦੇਸ਼ਾਂ ਦੇ ਬਾਰੇ। ਇਸ ਦੇ ਵਿੱਚ ਆਪਾਂ ਦੇਖਿਆ ਕਈ ਦੇਸ਼ਾਂ ਦੇ ਕੋਲ ਬਹੁਤ ਹੀ ਜ਼ਿਆਦਾ ਭਰਮਾਰ ਨੇ ਸੋਨੇ ਦੇ ਤੇ ਡਾਇਮੰਡ, ਜੋ ਕਿ ਹੀਰਿਆਂ ਦੇ, ਪਰ ਫਿਰ ਵੀ ਉਹ ਦੇਸ਼ ਆਪਣੀ ਸਿਆਸੀ ਪ੍ਰੋਬਲਮਸ ਕਰਕੇ, ਜੋ ਪੋਲੀਟੀਕਲ ਟੈਂਸ਼ਨਸ ਕਹਿ ਸਕਦੇ ਹਾਂ, ਉਹਨਾਂ ਦੇ ਕਰਕੇ ਉਹ ਗਰੀਬੀ ਰੇਖਾ ਦੇ ਵਿੱਚ ਆਉਂਦੇ ਹਨ। ਪਰ ਦੂਜੇ ਪਾਸੇ ਆਪਾਂ ਦੇਖੀਏ, ਕਈ ਐਸੇ ਵੀ ਦੇਸ਼ ਹਨ ਜੋ ਕਿ ਜਿਨ੍ਹਾਂ ਦੇ ਕੋਲ ਆਪਣਾ ਕੋਈ ਨੈਚੁਰਲ ਰਿਸੋਰਸ ਨਹੀਂ ਹੈ, ਪਰ ਫਿਰ ਵੀ ਉਹ ਆਪਣੀ ਵਧੀਆ ਗੌਰਮੈਂਟ ਤੇ ਵਧੀਆ ਮੈਨੇਜਮੈਂਟ, ਜੋ ਕਿ ਕੰਟਰੀ ਦੀ ਇਕਨੋਮਿਕ ਮੈਨੇਜਮੈਂਟ ਕਹਿ ਸਕਦੇ ਹਾਂ, ਉਹਦੇ ਕਰਕੇ ਉਹ ਅਮੀਰ ਦੇਸ਼ਾਂ ਦੇ ਵਿੱਚ ਗਿਣੇ ਜਾਂਦੇ ਹਨ। ਇੱਥੇ ਹੀ ਵੀਡੀਓ ਦਾ ਅੰਤ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਆਖਰ ਤੱਕ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਇਨਫੋਰਮੇਸ਼ਨ ਲੈ ਕੇ, ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।